ਹਾਂਜੀ।
ਇਹਦੀ ਵਿਸ਼ਾ ਇਹ ਹੈ ਜੀ ਮੈਟਰ, ਇੱਕ ਇੱਥੇ ਬਸੰਤ ਕੁਮਾਰ ਕੇਵਲ ਚੰਦ ਦਾ ਮੁੰਡਾ ਹੈ ਜੀ ਬਾਣੀਆਂ, ਉਹਨੇ ਗੁਰੂ ਗ੍ਰੰਥ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਜੀ ਤੇ ਗਲੀਆਂ ਦੇ ਨੰਬਰ ਪਾ ਕੇ ਨਾ ਇੱਕ ਰਜਿਸਟਰੀ ਤਿਆਰ ਕਰਵਾ ਲਈ। ਪਿੱਛੋਂ ਗਲੀਆਂ ਨਹੀਂ ਆਪਾਂ ਛੱਡ ਦਿੰਦੇ ਵੀਹ ਵੀਹ ਪੱਚੀ ਪੱਚੀ ਫੁੱਟ ਦੀਆਂ ਜੀ, ਉਹਨਾਂ ਦੀ ਇੱਕ ਰਜਿਸਟਰੀ ਤਿਆਰ ਕਰਾ ਲਈ ਕੁਛ ਟਾਈਮ ਪਹਿਲਾਂ। ਉਹਦੇ ਵਿੱਚ ਜਿਹੜੀ ਜਗ੍ਹਾ ਹੈ, ਜਗ੍ਹਾ ਇਹਨੇ ਗੁਰੂ ਗ੍ਰੰਥ ਸਾਹਿਬ ਵਾਲੀ ਦੇ ਕਬਜ਼ਾ ਕਰਕੇ ਵਿਕਾਸ ਪੈਲਸ ਬਣਾ ਲਿਆ। ਹੁਣ ਉਹਦੀ ਰਜਿਸਟਰੀ ਕਰਾ ਰਿਹਾ ਹੈ ਡੇਢ ਕਰੋੜ ਰੁਪਏ ਦੇ ਵਿੱਚ। ਜਗ੍ਹਾ ਇਹਨੇ ਗੁਰੂ ਗ੍ਰੰਥ ਸਾਹਿਬ ਤੇ ਕਬਜ਼ਾ ਕਰ ਲਿਆ ਤੇ ਨੰਬਰ ਇਹ ਗਲੀਆਂ ਦੇ ਪਵਾ ਕੇ ਕਰ ਰਿਹਾ। ਪਹਿਲਾਂ ਵੀ ਕੋਈ ਜਿਹੜੇ ਅਫਸਰ ਨੇ ਕੀਤੀ ਹੈ, ਕਿਸੇ ਨੇ ਅੱਖਾਂ ਹੀ ਮੀਚ ਲਈਆਂ, ਕਿਸੇ ਨੇ ਪੜਤਾਲੀ ਨਹੀਂ। ਛਪੰਜਾ ਲੱਖ ਰੁਪਏ ਦਾ ਲੋਨ ਵੀ ਲੈ ਗਿਆ ਬੈਂਕ ਤੋਂ, ਬੈਂਕ ਦਾ ਵੀ ਡਿਫਾਲਟਰ ਹੈ ਇਹ ਬੰਦਾ। ਤੇ ਇਹ ਇੰਨਾ ਧੱਕਾ ਕਰ ਰਿਹਾ ਜੀ, ਇੱਕ ਬਾਣੀਆਂ ਬੰਦਾ ਹੈ ਤੇ ਜਗ੍ਹਾ ਇਹ ਗੁਰੂ ਗ੍ਰੰਥ ਸਾਹਿਬ ਦੀ ਦਾਨ ਕੀਤੀ ਵੀ ਰੋਕ ਰਿਹਾ ਹੈ। ਸਾਡੇ ਪਿੰਡ ਦੇ ਵਿੱਚ ਕਬਲਾੜ ਮਿੰਜੂ ਦੇ ਵਿੱਚ ਕੋਈ ਬਜ਼ੁਰਗ ਸੀ, ਉਹਨਾਂ ਦੇ ਔਲਾਦ ਹੈ ਨਹੀਂ ਸੀਗੀ ਜੀ, ਉਹਨਾਂ ਨੇ ਜਗ੍ਹਾ ਦਾਨ ਕੀਤੀ ਸੀ ਗੁਰੂ ਗ੍ਰੰਥ ਗੁਰਦੁਆਰਾ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਨਾਲ ਰਜਿਸਟਰੀ ਹੋਈ ਹੈ। ਰਜਿਸਟਰੀ ਹੋ ਕੇ ਜਨਾਬ ਇੰਤਕਾਲ ਹੋਇਆ ਹੈ। ਉਸ ਬੰਦੇ ਦੀ ਸੋਚ ਦੇਖੋ, ਉਹਦੀ ਸੋਚ ਐਡੀ ਸੀ ਵੀ ਕੋਈ ਮੇਰੀ ਜ਼ਮੀਨ ਨੱਪ ਨਾ ਲਵੇ ਦਾਨ ਕੀਤੀ ਵੀ, ਉਹਨੇ ਰਜਿਸਟਰੀ ਕਰਾ ਕੇ ਤੇ ਇੰਤਕਾਲ ਕਰਾਇਆ। ਇਹ ਜਗ੍ਹਾ ਵਿਕ ਹੀ ਨਹੀਂ ਸਕਦੀ, ਪਰ ਇਹਨੂੰ ਲੋਕ ਟੇਢੇ ਢੰਗ ਨਾਲ ਵੇਚਣ ਲੱਗ ਗਏ। ਗਲੀਆਂ ਦੇ ਨੰਬਰ ਤਿਆਰ ਕਰ ਲੈਂਦੇ ਆ ਜਨਾਬ ਤੇ ਇਹਦੇ ਤੇ ਕਬਜ਼ਾ ਕਰਕੇ ਤੇ ਵੇ- ਇਹਨੂੰ ਵੇਚ ਦਿੰਦੇ ਆ। ਆਹ ਵਿਸ਼ਾ ਹੈ ਜੀ। ਇਹ ਬਸੰਤ ਕੁਮਾਰ ਹੈ, ਕੇਵਲ ਚੰਦ ਦਾ ਮੁੰਡਾ ਜੀ।
ਜਿਹੜਾ ਇਹ ਜਿਹੜਾ ਕਬਜ਼ਾ ਹੋਇਆ, ਕਦੋਂ ਦਾ ਹੋਇਆ ਬਈ?
ਹਾਂ, ਇਹ ਕਬਜ਼ਾ ਇਹ ਥੋੜਾ ਚਿਰ ਪਹਿਲਾਂ ਹੋਇਆ ਜੀ। ਉੱਥੇ ਪੈਲਸ ਬਣਾ ਗਿਆ ਵਿੱਚ ਉਹਦੇ, ਇਹ ਵਿਕਾਸ ਪੈਲਸ ਕੇ ਕੀ ਉਹਦਾ ਨਾਂ ਹੈ। ਇਹ ਜਗ੍ਹਾ ਹੈ ਨਾ ਜਿਹੜੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਹੈ, ਕਬਜ਼ਾ ਇਹਦੇ ਤੇ ਕਰ ਲੈਂਦੇ ਆ ਤੇ ਬੇ ਨੰਬਰ ਗਲੀਆਂ ਦੇ ਪਵਾ ਕੇ, ਇਹਦੀਆਂ ਗਲੀਆਂ ਨਹੀਂ ਲੋਕ ਛੱਡ ਦਿੰਦੇ ਪੱਤੀ ਦੀ ਫੁੱਟ ਦੀਆਂ, ਉਹਨਾਂ ਦੀ ਰਜਿਸਟਰੀ ਤਿਆਰ ਕਰਾ ਕੇ ਤੇ ਇਹਨੂੰ ਵੇਚਣਾ ਸ਼ੁਰੂ ਕੀਤਾ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਹੁਣ
ਮੈਂ ਗੁਰਦੁਆਰੇ ਦਾ ਕਮੇਟੀ ਮੈਂਬਰ ਹਾਂ ਜੀ, ਪਹਿਲਾਂ ਪ੍ਰਧਾਨ ਸੀ, ਹੁਣ ਵੀ ਪ੍ਰਧਾਨ ਹਾਂ ਅਸੀਂ। ਤੇ ਮੈਂ ਗੁਰੂ ਬਲਾੜ ਬਿੰਜੂ ਨਾਨਕਸਰ ਸਾਡਾ ਗੁਰਦੁਆਰਾ ਸਾਹਿਬ ਹੈ ਜੀ।
ਠੀਕ ਹੈ ਜੀ, ਹੁਣ
ਇਹ ਸਾਡੀ ਜਗ੍ਹਾ ਨਾ ਜਿਹੜੀ ਇਹ ਗੁਰੂ ਘਰ ਦੀ ਹੈ ਜੀ, ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਜਿਹੜੀ ਉਹ ਪਿੰਡ ਦਾ ਗੁਰਦੁਆਰਾ ਜਿਹੜਾ ਹੁੰਦਾ ਉਹਦੀ ਹੁੰਦੀ ਹੈ ਜੀ।
ਠੀਕ ਹੈ ਜੀ, ਹੁਣ ਕੀ ਮੰਗ ਹੈ ਤੁਹਾਡੀ ਜੀ?
ਸਾਡੀ ਮੰਗ ਇਹ ਹੈ ਵੀ ਅਸੀਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ, ਅਸੀਂ ਰਿਟਰਨ 'ਚ ਵੀ ਦੇਤਾ ਵੀ ਸਾਡੀ ਸੁਣਵਾਈ ਕਰੀ ਜਾਵੇ ਤੇ ਰਜਿਸਟਰੀ ਨਾ ਹੋਵੇ। ਪਹਿਲਾਂ ਜਿਹੜੀ ਗਲਤੀ ਹੋ ਗਈ ਹੋ ਗਈ, ਹੁਣ ਤਾਂ ਅਸੀਂ ਪਿੱਟੀ ਜਾਂਦੇ ਹਾਂ, ਦੱਸੀ ਜਾਂਦੇ ਹਾਂ ਵੀ ਇਹ ਗਲੀਆਂ ਦੇ ਨੰਬਰਾਂ ਦੀ ਪਾ ਕੇ ਰਜਿਸਟਰੀ ਤੇ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਾਲੀ ਤੇ ਕਰਦਾ, ਨਿਸ਼ਾਨਦੇਹੀ ਕੀਤੀ ਜਾਵੇ, ਮੌਕਾ ਵੇਖਿਆ ਜਾਵੇ ਤੇ ਫਿਰ ਇਹਦਾ ਕੁਝ ਕੀਤਾ ਜਾਵੇ, ਓਨਾ ਚਿਰ ਇਹਦਾ ਕੁਝ ਨਾ ਕੀਤਾ ਜਾਵੇ।
ਤੁਸੀਂ ਕਿਸੇ ਅਫਸਰ ਨੂੰ ਮਿਲੇ ਹੋ ਇਸ ਮੁਕੱਦਮੇ 'ਚ?
ਅਸੀਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਮਿਲੇ ਆਂ, ਐਮਐਲਏ ਸਾਹਿਬ ਨੂੰ ਮਿਲੇ ਆਂ, ਉਹਨੂੰ ਦੱਸਿਆ ਐਮਐਲਏ ਸਾਹਿਬ ਨੂੰ ਵੀ ਆਹ ਮੈਟਰ ਹੈ ਜੀ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੁਸੀਂ ਫੇਰ ਨਾ ਕਿਹੋ ਤੁਸੀਂ ਸਾਨੂੰ ਦੱਸਿਆ ਨਹੀਂ। ਅਸੀਂ ਐਮਐਲਏ ਸਾਹਿਬ ਦੇ ਨਿਗਾਹ ਪਹਿਲਾਂ ਧਿਆਨ 'ਚ ਲਿਆ ਕੇ ਆਏ ਆਂ ਵੀ ਆਹ ਵਿਸ਼ਾ ਜੀ, ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਤੇ ਕਬਜ਼ਾ ਹੋ ਰਿਹਾ, ਵਿਕ ਰਹੀ ਹੈ ਗਲੀਆਂ।
ਉਹਨਾਂ ਨੇ ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸਾਨੂੰ ਵਧੀਆ ਮਤਲਬ ਸਪੋਰਟ ਦਿੱਤਾ। ਉਹ ਕਹਿੰਦੇ ਵੀ ਅਸੀਂ ਤਹਿਸੀਲਦਾਰ ਸਾਹਿਬ ਨੂੰ ਕਵਾਂਗੇ ਵੀ ਇਹ ਬਿਲਕੁਲ ਨਾ ਕਰੇ ਤੇ ਮੌਕਾ ਵੇਖੇ, ਪਰ ਤਹਿਸੀਲਦਾਰ ਸਾਹਿਬ ਦੀ ਮਰਜ਼ੀ ਹੈ। ਇਹ ਸਾਨੂੰ ਐਂ ਕਹਿ ਰਹੇ ਹੈ ਵੀ ਜਿਹੜੇ ਉਹ ਪਹਿਲਾਂ ਰਜਿਸਟਰੀ ਉਹ ਕਰਾਈ ਬੈਠਾ ਹੈ, ਉਹ ਤਾਂ ਅਸੀਂ ਕਰਾਂਗੇ, ਅਸੀਂ ਰੋਕ ਨਹੀਂ ਸਕਦੇ। ਅਸੀਂ ਤੁਹਾਡੇ ਮੂੰਹ ਨੂੰ ਦੋ ਚਾਰ ਦਿਨ ਰੋਕ ਦਿੰਦੇ ਹਾਂ, ਪਰ ਅਸੀਂ ਇਹਨੂੰ ਰੋਕ ਨਹੀਂ ਸਕਦੇ। ਇਹ ਸਾਨੂੰ ਹੁਣ ਤਾਂ ਇਹਨਾਂ ਨੇ ਐਂ ਕਿਹਾ, ਪਰ ਇਹਨਾਂ ਨੇ ਐਂ ਵੀ ਕਿਹਾ ਵੀ ਅਸੀਂ ਨਹੀਂ ਕਰਦੇ ਇਹ, ਅਸੀਂ ਮੌਕਾ ਵੇਖਾਂਗੇ, ਅੱਗੇ ਵੇਖਾਂਗੇ ਵੀ ਕੀ ਕਰਦੇ ਆ ਜੀ ਇਹ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।